ਦੀਆਂ ਚੋਣਾਂ ਆ ਰਹੀਆਂ ਨੇ, ਕਾਫੀ ਸਮੇਂ ਬਾਅਦ ਜਿਹੜੀਆਂ ਚੋਣਾਂ ਕਰਵਾਈਆਂ ਜਾ ਰਹੀਆਂ, ਕਿਵੇਂ ਦੇਖਦੇ ਹੋ?
ਚਲੋ, ਦੇਰ ਆਏ ਦਰੁਸਤ ਆਏ। ਇਹ ਲੋਕਤੰਤਰ ਹੱਕ ਹੈ ਲੋਕਾਂ ਦਾ ਆਪਦੇ ਨੁਮਾਇੰਦੇ ਚੁਣਨ ਦਾ। ਹਰ ਪੱਧਰ ਤੇ ਜਿਹੜੀ ਹੈ ਲੋਕਤੰਤਰ ਹੈ ਪੰਜਾਬ ਦੇ ਦੇਸ਼ ਦੇ ਵਿੱਚ, ਸਰਪੰਚ ਤੋਂ ਲੈ ਕੇ ਐਮਪੀ ਤੱਕ, ਪਾਰਲੀਮੈਂਟ ਤੱਕ ਲੋਕ ਆਪਦੇ ਨੁਮਾਇੰਦੇ ਚੁਣ ਕੇ ਭੇਜਦੇ ਆ ਤੇ ਜਿਹੜੇ ਆਪਦੇ ਪੱਧਰ ਤੇ ਉਹਨਾਂ ਨੇ ਕੰਮ ਕਰਨਾ। ਸੋ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਅਹਿਮ ਕੜੀ ਹੈ ਲੋਕਤੰਤਰ ਦੀ ਤੇ ਮੈਂ ਸਮਝਦਾ ਵੀ ਸ਼ਾਂਤਮਈ ਢੰਗ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਇਹ ਜਿਹੜੀ ਹੈ ਸਾਡੀ ਇਲੈਕਸ਼ਨ, ਜਿਹੜਾ ਪੰਜਾਬ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਇਨਸ਼ੋਰ ਕਰਨਾ ਚਾਹੀਦਾ।
ਤੇ ਕਿਸ ਤਰੀਕੇ ਨਾਲ ਜਿਹੜੀਆਂ ਇਹ ਚੋਣਾਂ ਤੁਸੀਂ ਲੜ ਰਹੇ ਹੋ ਜੀ, ਇਕੱਲੇ ਲੜ ਰਹੇ ਹੋ ਜਾਂ ਫਿਰ ਕਿਸੇ ਨਾਲ ਸਾਂਝਾ ਫਰੰਟ ਬਣਾ?
ਦੇਖੋ, ਅਸੀਂ ਹਜੇ ਤਾਂ ਇਕੱਲੇ ਆਪਦੇ ਕੈਂਡੀਡੇਟ ਦੀ ਤਿਆਰੀ ਕਰ ਰਹੇ ਹਾਂ। ਜੇ ਕੱਲ੍ਹ ਨੂੰ ਕੋਈ ਸਾਡੇ ਨਾਲ ਆਉਂਦਾ ਹੈ ਜਾਂ ਸਾਡੇ ਇਹਨਾਂ ਮੁੱਦਿਆਂ ਤੇ ਸਹਿਮਤੀ ਪ੍ਰਗਟ ਕਰਦਾ ਹੈ ਤਾਂ ਅਸੀਂ ਨਾਲ ਵੀ ਕਰ ਸਕਦੇ ਹਾਂ, ਪਰ ਹਜੇ ਕੋਈ ਪਾਰਟੀ ਦਾ ਕਿਸੇ ਨਾਲ ਇਹ ਜਿਹੜਾ ਚੱਲਣ ਦਾ ਹਜੇ ਕੋਈ ਫੈਸਲਾ ਨਹੀਂ ਹੈ। ਜੋ ਵੀ ਹੋਏਗਾ ਪਾਰਟੀ ਆਪਦੇ ਪਾਰਟੀ ਲੈਵਲ ਤੇ ਉਹਨੂੰ ਵਿਚਾਰਿਆ ਜਾਊਗਾ।
ਇੱਕ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਕਿ ਇੱਕ ਤਾਂ ਤਿੰਨ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ, ਪਰ ਉਹਦੇ ਉੱਤੇ ਸੁਖਬੀਰ ਬਾਦਲ ਜੀ ਦਾ ਇੱਕ ਬਿਆਨ ਹੋਰ ਆਇਆ ਕਿ ਇਹ ਸ਼ਹਿਰ ਪਹਿਲਾਂ ਹੀ ਪਵਿੱਤਰ ਨੇ। ਜੇ ਕੁਛ ਹੋਰ ਗੱਲ ਕਰਨੀ ਸੀ, ਪੰਜਾਬ ਦੇ ਪਾਣੀ ਹੋ ਗਏ, ਬੰਦੀ ਸਿੰਘਾਂ ਦੀ ਗੱਲ ਆ, ਵੀ ਉੱਥੇ ਕੋਈ ਗੱਲ ਨਹੀਂ ਕੀਤੀ ਗਈ ਸਰਕਾਰ ਦੇ ਵੱਲੋਂ।
ਦੇਖੋ, ਮੈਂ ਇਸ ਗੱਲ ਨਾਲ ਸਹਿਮਤ ਹਾਂ ਵੀ ਹਾਂ, ਪਹਿਲਾਂ ਹੀ ਇਹ ਪਵਿੱਤਰ ਸ਼ਹਿਰ ਐਲਾਨੇ ਹੋਏ ਨੇ, ਇਸ 'ਚ ਕੋਈ ਦੋ ਰਾਏ ਨਹੀਂ। ਇਹਦੇ ਤੇ ਕੋਈ ਬਾਹਲੀ ਸਿਆਸਤ ਕਰਨ ਦੀ ਲੋੜ ਨਹੀਂ ਹੈ। ਤੇ ਦੂਸਰਾ, ਕਿਸੇ ਵੀ ਪਾਰਟੀ ਨੇ ਪੰਜਾਬ ਦੇ ਪਾਣੀਆਂ ਦੀ, ਰਾਜਧਾਨੀ ਦੀ ਗੱਲ ਨਹੀਂ ਕੀਤੀ। ਮੈਂ ਵਧਾਈ ਦੇਣਾ ਚਾਹੁੰਦਾ ਮਨਪ੍ਰੀਤ ਸਿੰਘ ਇਆਲੀ ਨੂੰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ। ਉਹਨਾਂ ਨੇ ਬੜੇ ਜ਼ੋਰਦਾਰ ਢੰਗ ਦੇ ਨਾਲ ਉੱਥੇ ਪੰਜਾਬ ਦੇ ਮੁੱਦੇ ਚੱਕੇ। ਉੱਥੇ ਅਨੰਦਪੁਰ ਸਾਹਿਬ ਦਾ ਮਤੇ ਦਾ ਮੁੱਦਾ ਵੀ ਚੱਕਿਆ, ਉੱਥੇ ਪੰਜਾਬ ਦੇ ਪਾਣੀਆਂ ਦੀ ਵੀ ਗੱਲ ਕੀਤੀ, ਰਾਜਧਾਨੀ ਦੀ ਵੀ ਗੱਲ ਕੀਤੀ, ਬੰਦੀ ਸਿੰਘਾਂ ਦੀ ਵੀ ਗੱਲ ਕੀਤੀ। ਸਾਰੇ ਪੰਜਾਬ ਦੇ ਮੁੱਦੇ ਉਹਨਾਂ ਨੇ ਚੱਕੇ ਤੇ ਮੈਂ ਸਮਝਦਾ ਵਾਹਦ ਇਕੱਲੇ ਹੀ ਉਹ ਇੱਕ ਐਸੇ ਆਗੂ ਸੀ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ। ਜੇ ਸਾਰੀਆਂ ਪਾਰਟੀਆਂ ਐਂ ਕਰਦੀਆਂ, ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਬਹਿ ਕੇ ਕਹੀ ਜਾ ਰਿਹਾ, ਬਾਦਲ ਦਲ ਵਾਲੇ ਬਾਹਰ ਬਹਿ ਕੇ ਕਹਿ ਰਹੇ ਗੱਲ ਕਰਨੀ ਚਾਹੀਦੀ, ਜਿਹੜੇ ਉਹਨਾਂ ਦੇ ਅੰਦਰ ਨੁਮਾਇੰਦੇ ਨੇ ਉਹਨਾਂ ਨੇ ਕਿੰਨੀ ਗੱਲ ਕੀਤੀ ਹੈ, ਇਹਦਾ ਜਵਾਬ ਉਹ ਦੇਣ। ਸੋ ਇਸ ਲਈ ਠੀਕ ਹੈ, ਇੱਕ ਸਿੰਬੋਲਿਕ ਉੱਥੇ ਸੈਸ਼ਨ ਹੋਇਆ, ਅਸੀਂ ਨਾ ਉਹਦਾ ਵਿਰੋਧ ਨਹੀਂ ਕਰਦੇ ਜਿਵੇਂ ਬਾਕੀ ਕਰ ਰਹੇ ਨੇ। ਅਸੀਂ ਕਹਿੰਦੇ ਵੀ ਠੀਕ ਹੈ, ਇੱਕ ਗੁਰੂ ਸਾਹਿਬ ਦੀ ਇੱਕ ਬੜਾ ਇਤਿਹਾਸਕ ਦਿਹਾੜਾ ਸੀਗਾ 350 ਸਾਲਾਂ, ਤੇ ਉਹਨਾਂ ਦਾ ਗੁਰੂ ਸਾਹਿਬ ਦਾ ਜੋ ਸੰਦੇਸ਼ ਹੈ, ਜੋ ਉਹਨਾਂ ਦੀ ਸ਼ਹਾਦਤ ਹੈ, ਉਹ ਪੂਰੀ ਦੁਨੀਆ ਤੱਕ ਜਾਣੀ ਚਾਹੀਦੀ ਹੈ। ਉਹਦੇ ਲਈ ਉਪਰਾਲੇ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਐਸਜੀਪੀਸੀ ਨੂੰ ਕਰਨੀਆਂ ਚਾਹੀਦੀਆਂ। ਜਿਹੜੇ ਲੋਕਾਂ ਨੂੰ ਉਹਨਾਂ ਦੇ ਜੀਵਨ ਬਾਰੇ ਨਹੀਂ ਜਾਣਕਾਰੀ, ਉਹ ਹਰ ਦੇਸ਼ ਤੱਕ ਜਿਹੜਾ ਉਹਨਾਂ ਦੇ ਜੀਵਨ ਦਾ ਫਲਸਫਾ ਪਹੁੰਚਣਾ ਚਾਹੀਦਾ ਤਾਂ ਕਿ ਦੁਨੀਆ ਨੂੰ ਪਤਾ ਚੱਲੇ ਵੀ ਕਿੱਡੀ ਵੱਡੀ ਦੇਣ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ, ਉਹਨਾਂ ਦੀ ਸੋਚ ਕੀ ਸੀ, ਇਹ ਲੋਕਾਂ ਤੱਕ ਜਾਣੀ ਚਾਹੀਦੀ।
ਕੁਰੂਕਸ਼ੇਤਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸਿੱਕੇ ਜਾਰੀ ਕੀਤੇ ਗਏ ਨੇ, ਇਹਨੂੰ ਕਿਵੇਂ ਦੇਖਦੇ ਹੋ?
ਵੈਸੇ ਤਾਂ ਉਹਨਾਂ ਨੂੰ ਪ੍ਰੋਗਰਾਮ ਅਨੰਦਪੁਰ ਸਾਹਿਬ ਕਰਨਾ ਚਾਹੀਦਾ ਸੀ, ਜਿੱਥੇ ਜਿਹੜੀ ਨਗਰੀ ਗੁਰੂ ਸਾਹਿਬ ਨੇ ਆਪ ਵਸਾਈ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ। ਚਲੋ ਜੇ ਜਿੱਥੇ ਵੀ ਉਹ ਕਰਦੇ ਨੇ, ਜਿੱਥੇ ਉਹਨੂੰ ਸੂਟ ਕਰਦਾ ਉਹਨੇ ਕਰ ਲਿਆ। ਇਹਦਾ ਜਿਹੜਾ ਹੈਗਾ ਮੈਂ ਇਸ 'ਚ ਕੋਈ ਜ਼ਿਆਦਾ ਨਹੀਂ ਜਾਣਾ ਚਾਹੁੰਦਾ। ਸਾਰਿਆਂ ਨੇ ਆਪਦੇ ਆਪਦੇ ਰੂਪ 'ਚ ਸ਼ਰਧਾ ਭੇਟ ਕੀਤੀ ਹੈ, ਪਰ ਜੇ ਕਿਤੇ ਇੱਕ ਸਮਾਗਮ ਹੁੰਦਾ ਪੂਰੇ ਦੇਸ਼ ਵਿੱਚ ਤਾਂ ਉਹਦੀ ਗੱਲ ਕੁਝ ਹੋਰ ਬਣਨੀ ਸੀ।
ਇੱਕ ਸੜਕ ਮਾਰਗੀ ਨੂੰ ਲੈ ਕੇ ਵੀ ਕਾਫੀ ਲੰਬੇ ਸਮੇਂ ਤੋਂ ਗੱਲ ਰਹੀ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ ਜਿਹੜਾ ਮਾਰਗ ਜਾਂਦਾ ਹੈਗਾ, ਜਿਸ ਰਸਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗਏ, ਉਸ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਮਾਰਗ ਦਾ ਨਾਮ ਦਿੱਤਾ ਜਾਵੇ, ਜਦੋਂ ਕਿ ਉਹ ਮੂਨਕ ਤੋਂ ਲੈ ਕੇ ਸਿਰਫ ਧਮਤਾਨ ਸਾਹਿਬ ਤੱਕ ਹੀ ਸੀਮਿਤ ਹੈਗਾ।
ਨਹੀਂ, ਇਹ ਤਾਂ ਦੇਖੋ ਛੋਟਾ ਜਿਹਾ ਸੈਂਕਸ਼ਨ ਹੀ ਹੈ, ਇਹ ਤਾਂ ਅਸੀਂ ਆਪਦੇ ਲੈਵਲ ਤੇ ਕੀਤਾ ਹੋਏਗਾ। ਇਹ ਕੋਈ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ। ਦੇਖੋ ਗੁਰੂ ਸਾਹਿਬ ਦੀ, ਮੈਂ ਸਮਝਦਾ ਕੇਂਦਰ ਸਰਕਾਰ ਦੀਆਂ ਐਮਬੈਸੀਆਂ ਪੂਰੀ ਦੁਨੀਆ 'ਚ ਨੇ, ਭਾਰਤ ਦੀਆਂ ਦੂਤਾਵਾਸ, ਉਹ ਦੂਤਾਵਾਸ ਦੇ ਵਿੱਚ ਗੁਰੂ ਸਾਹਿਬ ਨੂੰ ਹਰ ਜਗ੍ਹਾ 'ਤੇ ਪ੍ਰੋਗਰਾਮ ਹੋਣੇ ਚਾਹੀਦੇ, ਗੁਰੂ ਸਾਹਿਬ ਦੀ ਸ਼ਰਧਾ ਨੂੰ ਮੁੱਖ ਰੱਖ ਕੇ, ਤੇ ਉੱਥੇ ਦੁਨੀਆ ਦੇ ਵਿੱਚ ਹਰ ਜਗ੍ਹਾ 'ਤੇ ਉਹਨਾਂ ਦਾ ਫਲਸਫਾ ਪਹੁੰਚਾਉਣਾ ਚਾਹੀਦਾ ਦੇਸ਼ ਦੀ ਸਰਕਾਰ ਨੂੰ। ਸਿਰਫ ਇੱਕ ਦਿਖਾਵੇ ਵਾਲੀ ਨਹੀਂ ਰਾਜਨੀਤੀ ਕਰਨੀ ਚਾਹੀਦੀ, ਉਹਨਾਂ ਨੂੰ ਜੋ ਵਾਕਈ ਹੀ ਗੁਰੂ ਸਾਹਿਬ ਦੀ ਸੋਚ ਹੈ ਉਹਨੂੰ ਅੱਗੇ ਲਿਜਾਣ ਲਈ ਕੰਮ ਕਰਨਾ ਚਾਹੀਦਾ।
ਪਰਮਿੰਦਰ ਜੀ, ਆਮ ਆਦਮੀ ਪਾਰਟੀ ਦੀਆਂ ਰੈਲੀਆਂ ਦੇ ਉੱਪਰ ਪਹਿਲਾਂ ਵੀ ਜਿਹੜੇ ਸਵਾਲ ਖੜੇ ਹੁੰਦੇ ਰਹੇ ਨੇ, ਤੇ ਹੁਣ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਹੁਣ 350 ਸਾਲਾ ਸ਼ਹਾਦਤ ਦਿਵਸ ਮਨਾਇਆ ਗਿਆ, ਇਹਦੇ ਉੱਪਰ ਇੱਕ ਖਬਰ ਨਸ਼ਰ ਹੋਈ ਕਿ ਜਿੰਨਾ ਸਮਾਨ ਜਿਹੜਾ ਉਹ ਦਿੱਲੀ ਤੋਂ ਆਇਆ, ਯੂਪੀ ਤੋਂ ਆਇਆ, ਹਰ ਰੋਜ਼ ਦਾ ਕਿਰਾਇਆ ਜਿਹੜਾ 8 ਤੋਂ 12 ਲੱਖ ਰੁਪਏ ਪੈ ਰਿਹਾ ਸੀ। ਕਿ ਜਿਹੜਾ ਸਰਕਾਰ ਨੂੰ ਪੰਜਾਬ ਦੇ ਵਿੱਚ ਕੋਈ ਅਜਿਹਾ ਵਿਅਕਤੀ ਨਹੀਂ ਮਿਲਿਆ?
ਇਹ ਜਿਹੜੇ ਪੰਜਾਬ ਦੇ ਲੋਕ ਨੇ ਨਾ, ਸਮਝਦੇ ਸਾਰਾ ਕੁਝ ਨੇ, ਜੇ ਚੁੱਪ ਨੇ ਉਹਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ। ਉਹਨਾਂ ਨੂੰ ਪਤਾ ਹੈ ਵੀ ਇੱਥੇ ਦਿੱਲੀ ਰਾਜ ਕਰ ਰਹੀ ਹੈ, ਭਗਵੰਤ ਮਾਨ ਤਾਂ ਇੱਕ ਸਿਰਫ ਚਿਹਰਾ ਹੈ, ਜੋ ਫੈਸਲੇ ਨੇ, ਜੋ ਹੁਕਮ ਨੇ ਉਹ ਦਿੱਲੀ ਤੋਂ ਚੱਲਦੇ ਨੇ। ਤੇ ਇਸ ਲਈ ਕਦੇ ਵੀ ਪੰਜਾਬ ਦੇ ਲੋਕਾਂ ਨੇ ਗੁਲਾਮੀ ਨਹੀਂ ਕੀਤੀ ਜਿਵੇਂ ਇਹ ਬਣਾ ਕੇ ਰਾਜਨੀਤੀ ਕਰ ਰਹੇ ਨੇ, ਤੇ ਲੋਕ ਇਹਨਾਂ ਨੂੰ ਚੋਣਾਂ ਦੇ ਵਿੱਚ ਸਬਕ ਸਿਖਾ ਦੇਣਗੇ। ਕਿਸੇ ਬਾਹਰਲਿਆਂ ਨੂੰ ਉਹਨਾਂ ਨੇ ਰਾਜ ਨਹੀਂ ਕਰਨ ਦੇਣਾ ਪੰਜਾਬ 'ਤੇ। ਜਿਹੜਾ ਹੋ ਗਿਆ ਇਹਨਾਂ ਨੇ 5 ਸਾਲ ਕਰ ਲਿਆ, ਮੌਜਾਂ ਕਰਨੀਆਂ ਬਹੁਤ ਹੋ ਗਿਆ, ਹੁਣ ਲੋਕ ਸਹਿਣ ਨਹੀਂ ਕਰਨਗੇ।
ਯੂਨੀਵਰਸਿਟੀ ਦੇ ਵਿੱਚ ਸਟੂਡੈਂਟਾਂ ਦੇ ਵੱਲੋਂ ਜਿਹੜਾ ਮੋਰਚਾ ਲਾਇਆ ਹੋਇਆ ਹੈਗਾ, ਬਾਰ-ਬਾਰ ਸੈਨੇਟ ਚੋਣਾਂ ਦੀ ਮੰਗ ਹੋ ਰਹੀ ਹੈ, ਪਰ ਹਾਲੇ ਤੱਕ ਜਿਹੜਾ ਕੋਈ ਐਲਾਨ ਨਹੀਂ ਕੀਤਾ ਗਿਆ ਸਰਕਾਰ ਦੇ ਵੱਲੋਂ।
ਸਰਕਾਰ ਦੀ ਜਿਹੜੀ ਹੈ ਮਨਸ਼ਾ ਹੀ ਮਾੜੀ ਹੈ। ਸਰਕਾਰ ਨੇ ਪਿਛਲੇ 3 ਸਾਲਾਂ ਤੋਂ ਚੋਣਾਂ ਨਹੀਂ ਕਰਵਾਈਆਂ।
ਤੇ ਜੇ ਉਹਨਾਂ ਦੀ ਇੱਛਾ ਹੁੰਦੀ ਜਾਂ ਉਹਨਾਂ ਦੇ ਮਨ ਸਾਫ਼ ਹੁੰਦਾ ਤਾਂ ਚੋਣਾਂ ਕਰਾ ਦਿੰਦੇ ਹੁਣ ਤੱਕ। ਇਹਨਾਂ ਨੇ ਫਿਰ ਪਹਿਲਾਂ ਤਾਂ ਚੋਣਾਂ ਨੂੰ ਖਤਮ ਕਰਨ ਵਾਸਤੇ ਨੋਟੀਫਿਕੇਸ਼ਨ ਕਰਤਾ, ਫਿਰ ਚਲੋ ਜਦ ਪ੍ਰੈਸ਼ਰ ਪਿਆ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪੁਰਾਣਾ ਰਿਸਟੋਰ ਕਰਤਾ, ਓਲਡ ਨੋਟੀਫਿਕੇਸ਼ਨ। ਪਰ ਉਹਦੇ ਮਾਇਨੇ ਤਾਂ ਤਾਂ ਹੀ ਹੈ ਜੇ ਚੋਣਾਂ ਹੋਣ। ਚੋਣਾਂ ਵੱਲ ਹਜੇ ਗੱਲ ਹੀ ਨਹੀਂ ਕਰ ਰਹੇ। ਕਹਿੰਦੇ ਨੇ ਅਸੀਂ ਪ੍ਰੋਗਰਾਮ ਲਿਖ ਕੇ ਭੇਜਤਾ ਚੋਣਾਂ ਦਾ, ਉਹ ਹਜੇ ਤੱਕ ਆਇਆ ਨਹੀਂ। ਇਹਦਾ 2 ਦਿਨ ਦਾ ਕੰਮ ਹੁੰਦਾ। ਸੋ ਮਨਸ਼ਾ ਮੈਂ ਤੁਹਾਨੂੰ ਕਈ ਵਾਰੀ ਇਹ ਪਿਛਲੀ ਗੱਲ ਮੈਂ ਇਹੀ ਗੱਲ ਕਹਿ ਰਿਹਾ ਸੀ, ਉੱਥੇ ਵੀ ਕਿਹਾ ਸੀ ਕਿ ਸਰਕਾਰ ਦੀ ਨੀਅਤ ਖਰਾਬ ਹੈ, ਉਹਨਾਂ ਦਾ ਪੰਜਾਬ ਪ੍ਰਤੀ ਰਵੱਈਆ ਮਾੜਾ ਹੈ। ਤੇ ਮੈਨੂੰ ਨਹੀਂ ਲੱਗਦਾ ਬੀਜੇਪੀ ਜਿਹੜੀ ਹੈ ਜੇ ਇਹੀਆਂ ਜਿਹੀਆਂ ਹਰਕਤਾਂ ਤੇ ਰਹੂਗੀ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਤੇ ਇਹਨਾਂ ਨੂੰ ਮੂੰਹ ਕਦੇ ਨਹੀਂ ਲਾਉਣਗੇ।
ਇੱਕ 131ਵੀਂ ਸੋਧ ਦੀ ਬੜੀ ਚਰਚਾ ਜਿਹੜੀ ਇਸ ਟਾਈਮ ਪੰਜਾਬ ਦੇ ਵਿੱਚ ਕਿ ਚੰਡੀਗੜ੍ਹ ਜਿਹੜਾ ਪੰਜਾਬ ਦੇ ਹੱਥੋਂ ਜਾ ਸਕਦਾ ਹੈ, ਉਹ ਰਾਸ਼ਟਰਪਤੀ ਅਧੀਨ ਕੀਤਾ ਜਾ ਸਕਦਾ, ਜਦੋਂ ਕਿ ਹੁਣ ਰਾਜਪਾਲ ਤੇ ਪੰਜਾਬ ਸਰਕਾਰ ਜਿਹੜਾ ਇਹ ਸਾਰਾ ਕੁਝ ਦੇਖਦੀ ਹੈ।
ਨਹੀਂ, ਦੇਖੋ, ਜਿਹੜੀ 131ਵੀਂ ਦੀ ਉਹ ਹੈਗੀ ਹੈ, ਇੱਕ ਤਾਂ ਪੰਜਾਬ ਦੇ ਜਿਹੜੇ ਗਵਰਨਰ ਨੇ ਉਹ ਉੱਥੋਂ ਦੇ ਐਡਮਿਨਿਸਟ੍ਰੇਟਰ ਨੇ ਚੰਡੀਗੜ੍ਹ ਦੇ। ਸ਼ੁਰੂ ਤੋਂ ਇਹ ਰਿਹਾ ਵੀ ਪੰਜਾਬ ਦਾ ਰਾਜਪਾਲ ਹੀ ਐਡਮਿਨਿਸਟ੍ਰੇਟਰ ਹੁੰਦਾ, ਚਾਹੇ ਉਹ ਵੀ ਸੈਂਟਰ ਦੇ ਹੀ ਹੁੰਦੇ ਨੇ, ਪਰ ਫਿਰ ਵੀ ਇੱਕ ਪੰਜਾਬ ਦਾ ਹੱਕ ਬਣਿਆ ਹੋਇਆ ਉਹਦੇ ਨਾਲ। ਨਵਾਂ ਐਲਜੀ ਲਾ ਕੇ ਉਹ ਖੋਹਣਾ ਚਾਹੁੰਦੇ ਨੇ। ਦੂਜਾ ਜਿਹੜੀ ਵੱਡੀ ਖਤਰਨਾਕ ਗੱਲ ਇਹ ਹੈ ਕਿ ਇਹ ਜਿਹੜੇ ਨੇ ਇਸ ਕਾਨੂੰਨ ਦੇ ਰਾਹੀਂ ਰਾਸ਼ਟਰਪਤੀ ਨੂੰ ਅਧਿਕਾਰ ਦੇਣ ਦਾ ਮਤਲਬ ਇਹ ਹੈ ਵੀ ਸਰਕਾਰ ਕੋਈ ਵੀ ਐਗਜ਼ੈਕਟਿਵ ਆਰਡਰ ਬਿਨਾਂ ਪਾਰਲੀਮੈਂਟ ਵਿੱਚ ਜਾ ਕੇ ਪਾਸ ਕਰ ਸਕਦੀ ਹੈ। ਕੋਈ ਵੀ ਉਹਨਾਂ ਨੇ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਦੀ ਬਣਤਰ ਬਦਲਣੀ ਹੈ, ਅਫਸਰਾਂ ਦੀ ਬਣਤਰ ਬਦਲਣੀ ਹੈ, ਕੇਂਦਰ ਦੇ ਅਫਸਰ ਭੇਜਣੇ ਨੇ ਪੰਜਾਬ ਤੇ ਹਰਿਆਣੇ ਦੇ ਕੱਢਣੇ ਨੇ, ਉਹਨਾਂ ਨੂੰ ਕਾਨੂੰਨ ਲਿਆਉਣ ਦੀ ਲੋੜ ਨਹੀਂ ਪਾਰਲੀਮੈਂਟ 'ਚੋਂ, ਸਿੱਧਾ ਇੱਕ executive order Ministry of Home Affairs pass ਕਰਕੇ ਉਹਨਾਂ ਨੂੰ ਬਦਲ ਸਕਦੀ ਹੈ। ਤੇ ਪਾਰਲੀਮੈਂਟ ਨੂੰ ਬਾਈਪਾਸ ਕਰਨ ਦਾ ਮਤਲਬ ਇਹੀ ਹੈ ਵੀ ਲੋਕਾਂ ਨੂੰ ਪਤਾ ਹੀ ਨਾ ਚੱਲੇ। ਹੁਣ ਤਾਂ ਕੋਈ ਵੀ ਪਾਰਲੀਮੈਂਟ 'ਚ ਬਿੱਲ ਆਉਂਦਾ ਪਤਾ ਆ ਜਾਂਦਾ ਵੀ ਆਹ ਬਿੱਲ ਚੰਡੀਗੜ੍ਹ ਬਾਰੇ ਆਇਆ, ਫਿਰ ਤਾਂ ਕਿਸੇ ਨੇ ਕਰਨੀ ਨਹੀਂ, ਆਪਣੇ ਆਪ ਹੀ ਆਰਡਰ ਕਰ ਦਿਆ ਕਰਨਗੇ ਉੱਥੇ ਬੈਠੇ ਹੋਮ ਮਿਨਿਸਟਰੀ 'ਚ, ਤੇ ਉਹਨਾਂ ਨੇ ਕਬਜ਼ਾ ਕਰ ਹੀ ਲੈਣਾ ਹੈਗਾ। ਸੋ ਇਹ ਤਾਂ ਬੜੀ ਘਾਤਕ ਤੇ ਖਤਰਨਾਕ ਸਾਜ਼ਿਸ਼ ਹੈ। ਇਹਦਾ ਤਾਂ ਪੂਰਾ ਜ਼ੋਰਦਾਰ ਢੰਗ ਨਾਲ ਵਿਰੋਧ ਕਰਨਾ ਚਾਹੀਦਾ।
ਰਵਿੰਦਰ ਜੀ, ਇੱਕ ਅਸੀਂ ਕੁਝ ਦਿਨ ਪਹਿਲਾਂ ਖਬਰ ਨਸ਼ਰ ਕੀਤੀ ਸੀ ਕਿ ਮੂਨਕ ਤੋਂ ਲੈ ਕੇ ਪਾਤੜਾਂ ਤੱਕ ਜਿਹੜੀ ਸੜਕ ਬਣੀ ਹੈ, ਇਹਦੇ ਵਿੱਚ ਕਾਫੀ ਜ਼ਿਆਦਾ ਗੜਬੜੀ ਹੈਗੀ, ਕੁਝ ਸੈਂਪਲ ਪਾਣੀ ਦੇ ਨਹੀਂ ਬਣਾਏ ਗਏ ਹੈਗੇ ਤੇ ਜਿਹੜਾ ਉੱਪਰੋਂ ਠੇਕੇਦਾਰ ਦੇ ਵੱਲੋਂ ਸਾਈਡਾਂ ਦੇ ਉੱਪਰ ਮਿੱਟੀ ਨਹੀਂ ਪਾਈ ਗਈ। ਤੇ ਕਿਸਾਨ ਯੂਨੀਅਨ ਨੇ ਇਹ ਕਿਹਾ ਸੀ ਕਿ ਜਿਹੜੇ ਟੇਢੇ ਮੇਢੇ ਢੰਗ ਦੇ ਨਾਲ ਮੰਤਰੀਆਂ ਦੇ ਚਹੇਤਿਆਂ ਨੂੰ ਜਿਹੜੇ ਇਹ ਠੇਕੇ ਦਿੱਤੇ ਜਾਂਦੇ ਨੇ, ਜਦੋਂ ਕਿ ਪੂਰੇ ਹਲਕੇ ਦੇ ਵਿੱਚ ਸੜਕਾਂ ਬਣ ਰਹੀਆਂ ਨੇ।
ਤੁਸੀਂ ਇੱਕ ਗੱਲ ਦੀ ਘਪਲਾ ਕਰਦੇ ਹੋ, ਸਾਰੇ ਘਪਲਾ ਹੈ। ਤੁਸੀਂ ਕੋਈ ਕੰਮ ਛੇੜ ਲਓ, ਇੱਕ ਸੜਕ ਨਹੀਂ, ਕੋਈ ਸੜਕ ਛੇੜ ਲਓ, ਕੋਈ ਕੰਮ ਛੇੜ ਲਓ, ਸਾਰੇ ਹੀ ਘਪਲੇ ਕੀਤੇ ਇਹਨਾਂ ਨੇ। ਇਹ ਤਾਂ ਜਦ ਇਹਨਾਂ ਦੀ ਸਰਕਾਰ ਗਈ ਫਿਰ ਪਤਾ ਚੱਲੂਗਾ, ਜਦ ਇਨਕੁਆਇਰੀਆਂ ਹੋਈਆਂ ਵੀ ਕਿਹਨੇ ਕੀ ਕੀਤਾ ਹੈਗਾ। ਇਹ ਤਾਂ ਇਹਨਾਂ ਨੇ ਜੋ ਹਨੇਰਗਰਦੀ ਲੁੱਟ ਮਚਾਈ ਹੈ, ਇਹ ਤਾਂ ਨੂਣ 'ਚ ਹੀ ਆਟਾ ਮਿਲਾਇਆ ਇਹਨਾਂ ਨੇ, ਆਟੇ 'ਚ ਨੂਣ ਨਹੀਂ ਮਿਲਾਇਆ, ਇਹੋ ਜਿਹਾ ਕੁਛ ਇਹਨਾਂ ਨੇ ਕੀਤਾ। ਸੋ ਮੈਂ ਤਾਂ ਕਹਾਂ ਇੱਕ ਸੜਕ ਨਹੀਂ, ਕੋਈ ਵੀ ਛੇੜ ਲਓ, ਕੋਈ ਕੰਮ ਇਹਨਾਂ ਨੇ ਕਰਵਾਇਆ, ਉਹਦੀ ਜੇ ਤੁਸੀਂ ਇਨਸਪੈਕਸ਼ਨ ਕਰਾ ਲਓਗੇ ਇੰਡੀਪੈਂਡੈਂਟ ਤਾਂ ਉਹਦੇ 'ਚ ਘਪਲਾ ਹੀ ਮਿਲੂਗਾ।